As of this time, right now, ਆਪਣੀ ਟੀਮ ਹੁਣ ਅਜਨਾਲਾ ਤੇ ਆਪਣੇ ਡੇਰਾ ਬਾਬਾ ਨਾਨਕ ਤੇ ਪਹੁੰਚੇ, ਫਿਰੋਜ਼ਪੁਰ ਵੀ ਹੈਗੇ ਆ ਤੇ ਕਾਫੀ ਆਪਣੀ ਸੇਵਾ ਹੋ ਰਹੀ ਹੈ। ਇੱਕ ਪਿੰਡ ਨਹੀਂ, ਕਾਫੀ ਕਾਫੀ ਜਿਹੜੇ ਪਿੰਡ ਹੈਗੇ ਆ। ਸੋ ਪਿੰਡਾਂ ਤੇ ਜਾ ਕੇ ਕਈ ਫੈਮਿਲੀ ਹੈਗੀਆਂ ਤੇ ਸਾਰੇ ਡਿਫਰੈਂਟ ਡਿਫਰੈਂਟ ਨੀਡਸ ਹੈਗੇ, ਕਿਉਂਕਿ ਜਿਹੜਾ ਪਾਣੀ ਹੈ, ਡਸਨਟ ਮੈਟਰ, ਸਭ ਕੁਝ ਤੇ ਨੁਕਸਾਨ ਕੀਤਾ।
ਖਾਲਸਾ ਏਡ ਦੀ ਟੀਮ ਪਿਛਲੇ ਕਈ ਸਾਲਾਂ ਤੋਂ ਦੁਨੀਆ ਭਰ ਵਿੱਚ ਬਚਾਅ ਕਾਰਜ ਕਰ ਰਹੀ ਹੈ ਤੇ ਲੋੜੀਂਦੀ ਮਦਦ ਪਹੁੰਚਾ ਰਹੀ ਹੈ। ਇਸ ਸਮੇਂ ਪੰਜਾਬ ਪਿਛਲੇ ਕੁਝ ਦਹਾਕਿਆਂ ਦੇ ਮੁਕਾਬਲੇ ਸਭ ਤੋਂ ਭਿਆਨਕ ਹੜ੍ਹਾਂ ਦਾ ਸਾਹਮਣਾ ਕਰ ਰਿਹਾ ਹੈ। ਖਾਲਸਾ ਏਡ ਦੀ ਟੀਮ ਦਿਨ ਰਾਤ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਸਡਬਰੀ ਤੋਂ ਪੰਜਾਬ ਪਹੁੰਚੇ ਇੱਕ ਸੇਵਾਦਾਰ ਤੋਂ ਜ਼ਮੀਨੀ ਹਕੀਕਤ ਜਾਣਨ ਦੀ ਕੋਸ਼ਿਸ਼ ਕੀਤੀ।
ਫਸਲਾਂ ਦਾ ਨੁਕਸਾਨ ਆ, ਜਿਨ੍ਹਾਂ ਵਿੱਚ ਜ਼ਿਆਦਾ ਪਸ਼ੂਆਂ ਦਾ ਨੁਕਸਾਨ ਆ, ਹਿਊਮਨ ਜਾਨੀ ਮਾਲੀ ਨੁਕਸਾਨ ਵੀ ਹੈਗਾ ਵਾ, ਬਟ ਉਹਦੀਆਂ ਜਿਹੜੀਆਂ ਰਿਪੋਰਟਸ ਨੇ, ਉਹਦਾ ਆਫਟਰਮੈਥ ਜਿਹੜਾ ਉਹ ਜਦੋਂ ਇਹ ਪਾਣੀ ਲਹਿ ਜੂਗਾ ਨੁਕਸਾਨ ਦਾ, ਉਸ ਤੋਂ ਬਾਅਦ ਇਹ ਆਫਟਰਮੈਥ ਹੋ ਕੇ ਆਪਣੇ ਕੋਲ ਅਫੀਸ਼ੀਅਲ ਨੰਬਰ ਆਉਣਗੇ। ਪਰ ਅਪਰੋਕਸੀਮੇਟਲੀ 1/3 ਹਿੱਸਾ ਜਿਹੜਾ ਪੰਜਾਬ ਦਾ, ਮਾਝੇ ਦਾ ਬਹੁਤ ਜ਼ਿਆਦਾ ਏਰੀਆ ਪ੍ਰਭਾਵਿਤ ਹੋਇਆ ਵਾ ਜ਼ਿਆਦਾ।
ਕਰਨਬੀਰ ਦੱਸਦੇ ਹਨ ਕਿ ਉਹਨਾਂ ਦਾ ਧਿਆਨ ਲੋਕਾਂ ਨੂੰ ਲੋੜੀਂਦਾ ਸਮਾਨ ਪਹੁੰਚਾਉਣ ਅਤੇ ਰੈਸਕਿਊ ਆਪਰੇਸ਼ਨਸ ਤੇ ਹੈ।
ਉਹ ਹਰ ਤਰ੍ਹਾਂ ਦੀ ਸੇਵਾ, ਮਤਲਬ ਰਾਸ਼ਨ ਦੀ ਸੇਵਾ, ਗਰੋਸਰੀਜ਼, ਸੈਨੀਟਰੀ ਪ੍ਰੋਡਕਟਸ, ਪਸ਼ੂਆਂ ਲਈ ਚਾਰਾ, ਮੈਡੀਕਲ, ਇਹ ਸਾਰੀਆਂ ਚੀਜ਼ਾਂ ਡਿਸਟਰੀਬਿਊਟ ਕਰ ਰਹੀ ਆ। ਔਰ ਪਲੱਸ ਸਾਡੇ ਕੋਲ ਇੱਥੇ ਇਨਫ ਬੋਟਸ ਨੇ, ਇਨਫ ਵਲੰਟੀਅਰਸ ਨੇ, ਜਿਹੜੇ ਉਹ ਏਰੀਆਜ਼ ਜਿਨ੍ਹਾਂ ਦੇ ਵਿੱਚ ਪਾਣੀ ਆਉਣ ਕਰਕੇ ਨਾਨ ਐਕਸੈਸਿਬਲ ਆ through any other means of transportation, ਉਹ ਸਿਰਫ ਬੋਟਸ ਦੇ ਰਾਹੀਂ ਉੱਥੇ ਜਾਇਆ ਜਾ ਸਕਦਾ। ਸੋ ਸਾਡੇ ਵਲੰਟੀਅਰਸ ਉੱਥੇ ਹਰ ਰੋਜ਼ ਮਲਟੀਪਲ ਬੋਟਸ ਲੈ ਕੇ ਉੱਥੇ ਜਾ ਰਹੇ ਆ, ਡਿਸਟਰੀਬਿਊਟ ਕਰ ਰਹੇ ਆ, ਨਾਲ ਦੀ ਨਾਲ ਘਰਾਂ ਦੇ ਵਿੱਚੋਂ ਰੈਸਕਿਊ ਵੀ ਕਰ ਰਹੇ ਆ।
ਉਹ ਇਹ ਵੀ ਦੱਸਦੇ ਹਨ ਕਿ ਇਸ ਸਮੇਂ ਰਾਸ਼ਨ ਅਤੇ ਹੋਰ ਜ਼ਰੂਰੀ ਸਮਾਨ ਦੀ ਪੰਜਾਬ ਵਿੱਚ ਘਾਟ ਨਹੀਂ ਹੈ, ਪਰ ਹੜ੍ਹਾਂ ਤੋਂ ਬਾਅਦ ਆਉਣ ਵਾਲਾ ਸਮਾਂ ਪੰਜਾਬ ਲਈ ਔਖਾ ਹੋਵੇਗਾ ਤੇ ਪੰਜਾਬ ਨੂੰ ਮੁੜ ਵਸਾਉਣ ਲਈ ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਦੇ ਦਾਨ ਦੀ ਲੋੜ ਪਵੇਗੀ।
ਇਸ ਆਪਾਂ ਉਹਨਾਂ ਦਾ ਨਾਂ ਲਿਖਾ ਕੇ, ਪਿੰਡ ਦਾ ਨਾਂ ਲਿਖਾ ਕੇ, ਕੰਟੈਕਟ ਇਨਫੋਰਮੇਸ਼ਨ, ਫਿਰ ਆਪਣੀ ਜਿਹੜੀ ਇੰਡੀਆ ਟੀਮ ਆਪਾਂ ਉਹਨਾਂ ਦੇ ਨਾਲ ਗੱਲ ਕਰਨੀ। ਜੇ ਤੁਸੀਂ ਇਹਨੂੰ ਵਾਪਸ ਹੁਣੇ ਫੋਨ ਕਰ ਸਕਦੇ ਆ ਤੇ ਦੇਖ ਲਓ ਜੇ ਆਪਾਂ ਕੀ ਕੀ ਸੇਵਾ ਕਰ ਕਰ ਸਕਦੇ ਹਾਂ। ਸੋ ਆਪਾਂ ਇਹ ਵੀ ਸੇਵਾ ਇੱਥੇ ਕਰ ਰਹੇ ਆ। ਸੋ ਜੇ ਤੁਸੀਂ ਇੱਥੇ ਕੋਈ ਜਾਣਦੇ ਆਪਣੇ ਪਿੰਡ ਵਾਲੇ ਜਿਹੜੇ ਸਪੋਰਟ ਚਾਹੀਦੀ ਹੈ, ਤੁਸੀਂ ਇੱਥੇ ਸਾਨੂੰ ਈਮੇਲ ਵੀ ਪਾ ਸਕਦੇ। ਉਹੀ ਸੇਮ ਈਮੇਲ ਹੈ, office.canada@khalsaaid.org।
ਹੜ੍ਹਾਂ ਵਿੱਚ ਫਸਲਾਂ ਤੇ ਜ਼ਮੀਨ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਪਰ ਇਸ ਸਥਿਤੀ ਵਿੱਚ ਜਾਨ ਦਾ ਨੁਕਸਾਨ ਹੋਣ ਤੋਂ ਬਚਾਉਣਾ ਬਹੁਤ ਜ਼ਰੂਰੀ ਹੈ, ਜਿਸ ਲਈ ਫਾਈਵ ਰਿਵਰਸ ਹਾਰਟ ਨਾਮਕ ਸੰਸਥਾ ਵੱਲੋਂ ਮੈਡੀਕਲ ਸਪੋਰਟ ਲਈ ਕਰੀਬ 110 ਡਾਕਟਰਸ ਦੀ ਟੀਮ ਤਿਆਰ ਕੀਤੀ ਗਈ ਹੈ।
ਅਸੀਂ ਕੁਝ ਕਾਲਜਿਸ ਦੇ ਨਾਲ ਸੰਪਰਕ ਕੀਤਾ ਤੇ ਵੈਟਰਨਰੀ ਡਾਕਟਰਸ ਦੀ ਬਹੁਤ ਵੱਡੀ ਟੀਮ ਬਣੀ ਆ, ਮੈਡੀਕਲ ਟੀਮ ਤੇ ਸਾਡੀ ਹੈਗੀ ਆ। ਸੋ ਅਲੱਗ-ਅਲੱਗ ਥਾਵਾਂ ਤੇ ਡਿਸਪੈਚ ਕਰਦੇ ਆ, ਭਾਵੇਂ ਬੋਟਾਂ ਦੇ ਰਾਹੀਂ, ਭਾਵੇਂ ਗੱਡੀਆਂ ਦੇ ਰਾਹੀਂ, ਭਾਵੇਂ ਐਂਬੂਲੈਂਸ ਦੇ ਰਾਹੀਂ।
ਡਾਕਟਰ ਸਵੈਮਾਨ ਦੱਸਦੇ ਹਨ ਕਿ ਪਿੰਡਾਂ ਵਿੱਚ ਪਾਣੀ ਭਰਨ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਵੱਧਦਾ ਹੈ, ਜਿਸ ਲਈ ਉਹਨਾਂ ਦੀ ਟੀਮ ਲੋਕਾਂ ਤੱਕ ਪਹੁੰਚ ਕਰਕੇ ਜਾਗਰੂਕਤਾ ਫੈਲਾ ਰਹੀ ਹੈ।
ਵੈਕਟਰ ਬੋਰਨ ਡਿਜ਼ੀਜ਼ਸ, ਭਾਵੇਂ ਡੈਂਗੀ, ਮਲੇਰੀਆ, ਇਹੋ ਜਿਹੀਆਂ ਥਾਵਾਂ ਤੇ ਉਹ ਚੀਜ਼ਾਂ ਦੀਆਂ ਬਿਮਾਰੀਆਂ ਦੀਆਂ ਫੈਲਣ ਦੀ ਪ੍ਰੋਬਲਮ ਆਉਣੀ ਆ। ਸੋ ਉਹਨੂੰ ਕੰਟਰੋਲ ਕਰਨਾ, ਪਾਣੀ ਜਿੱਥੇ ਖੜਿਆ ਵਾ, ਕਿੱਦਾਂ ਲੋਕਾਂ ਨੂੰ ਸਾਫ਼ ਸਫਾਈ ਦਾ ਦੱਸਣਾ, ਹਨਾ, ਉਹ ਚੀਜ਼ ਦੀ ਆਉਣੀ ਆ। ਫਿਰ ਤੁਹਾਡੇ ਜਿਹੜੀ ਆ water borne illnesses, right, like cholera, ਇਹ ਈ ਕੋਲਾਈ, ਇਹੋ ਜਿਹੀ ਜਿਹੜੀਆਂ ਵਾਟਰ ਬੋਰਨ ਇਲਨੈਸਿਸ ਆ, ਭਾਵੇਂ ਹੈਪੇਟਾਈਟਸ ਆ, ਰਾਈਟ, ਕਾਲਾ ਪੀਲੀਆ ਆਪਾਂ ਗੱਲ ਕਰਦੇ ਆ, ਉਹਨਾਂ ਚੀਜ਼ਾਂ ਤੋਂ ਆਪਾਂ ਕਿੱਦਾਂ ਪ੍ਰੀਵੈਂਸ਼ਨ ਕਰਨੀ ਆ।
ਇਸ ਦੇ ਨਾਲ ਨਾਲ ਉਹ ਇਹ ਵੀ ਕਹਿੰਦੇ ਹਨ ਕਿ ਲੋਕਾਂ ਨੂੰ ਹੜ੍ਹਾਂ ਦੇ ਪਾਣੀ ਵਿੱਚ ਘੱਟ ਤੋਂ ਘੱਟ ਜਾਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਫੰਗਲ ਇਨਫੈਕਸ਼ਨ ਦੀ ਸੰਭਾਵਨਾ ਵੱਧ ਜਾਂਦੀ ਹੈ।
ਪਲੀਜ਼ ਇਹ ਚੀਜ਼ ਤੋਂ ਬਚੋ। ਇਹ ਚੀਜ਼ ਤੁਹਾਡੀ ਜਾਨ ਲੈ ਸਕਦੀ ਆ ਜੇ ਤੁਸੀਂ ਖਾਸ ਕਰਕੇ ਇਮਿਊਨੋ ਕੰਪਰੋਮਾਈਜ਼ਡ ਹੋ, ਤੁਹਾਨੂੰ ਡਾਇਬੀਟੀਜ਼ ਦਾ ਕੋਈ ਪ੍ਰੋਬਲਮ ਆ, ਖੁਦਾ ਨਾ ਖਾਸਤਾ ਫੰਗਲ ਇਨਫੈਕਸ਼ਨ ਹੋ ਜੇ। ਉਹਦੀ ਪਹਿਲੀ ਗੱਲ ਤੇ ਇਨਫੈਕਸ਼ਨ ਆਪਣੇ ਆਪ 'ਚ ਹੀ ਬੜੀ ਮਾੜੀ ਹੁੰਦੀ ਆ, ਫਿਰ ਉਹਦੀਆਂ ਦਵਾਈਆਂ ਬਹੁਤ ਡੇਂਜਰਸ ਹੁੰਦੀਆਂ।
ਕੈਂਪ ਮੈਡੀਸਨ ਵਿੱਚ ਲੋੜੀਂਦੇ ਸਮਾਨ ਲਈ ਸਹਾਇਤਾ ਕਰਨ ਲਈ ਤੁਸੀਂ ਸਕਰੀਨ ਤੇ ਦਿੱਤੀ ਵੈਬਸਾਈਟ ਤੇ ਜਾ ਕੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੁਖਪ੍ਰੀਤ ਕੌਰ, OMNI News.